ਤੁਸੀਂ ਦੇਖ ਰਹੇ ਹੋ thecurrentnews ਦੀਆਂ ਖਬਰਾਂ। ਛੱਬੀ ਜਨਵਰੀ ਦੇ ਮੱਦੇਨਜ਼ਰ ਆਪਣਾ ਗੁੱਸਾ ਪੰਜਾਬ ਪੁਲਿਸ ਤੇ ਅਤੇ ਪੁਲਿਸ ਖਿਲਾਫ ਨਾਅਰੇਬਾਜ਼ੀ ਕਰਨ ਇੱਕ ਮਹਿਲਾ ਅਤੇ ਪ੍ਰਦਰਸ਼ਨਕਾਰੀਆਂ ਨੂੰ ਮਹਿੰਗਾ ਪੈ ਗਿਆ, ਜਦੋਂ ਪੁਲਿਸ ਖਿਲਾਫ ਨਾਅਰੇਬਾਜ਼ੀ ਕਰਦੇ ਛੱਬੀ ਜਨਵਰੀ ਵਾਲੇ ਦਿਨ ਗਰਾਊਂਡ ਵਿੱਚ ਆਤਮ ਹੱਤਿਆ ਕਰਨ ਦੀ ਚੇਤਾਵਨੀ ਦੇ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਮਹਿਲਾ ਦੇ ਨਾਲ-ਨਾਲ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਵਿੱਚ ਲੈ ਲਿਆ, ਜਿਸ ਨੂੰ ਪੁਲਿਸ ਨੇ ਕਾਨੂੰਨੀ ਕਾਰਵਾਈ ਹਵਾਲਾ ਦੇ ਦਿੱਤਾ। ਦੇਖੋ ਪੂਰਾ ਮਾਮਲਾ।
ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਹਾਏ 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 ਹਾਏ। ਨਹੀਂ ਨਹੀਂ ਨਹੀਂ, ਇਦਾਂ ਨਹੀਂ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਸਪੀ ਹੁਸ਼ਿਆਰਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਸਪੀ ਹੁਸ਼ਿਆਰਪੁਰ ਹਾਏ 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 ਹਾਏ।
ਕੀ ਗੱਲ ਹੋਈ? ਕੀ ਗੱਲ ਹੋਈ ਭਾਜੀ?
ਪੰਜਾਬ ਪੁਲਿਸ ਧੱਕਾ ਆ, ਪੰਜਾਬ ਸਰਕਾਰ ਦਾ ਧੱਕਾ ਆ। ਬੇਗਮਪੁਰਾ ਟਾਈਗਰ ਫੋਰਸ ਜਿੰਦਾਬਾਦ।
ਚਲੋ ਬਜ਼ੁਰਗੋ, ਚਲੋ। ਸਾਰੇ ਫੋਨ ਫੜ ਲਓ, ਫੋਨ ਫੜ ਲਓ ਵਿੱਚੋਂ। ਡੀਐਸਪੀ ਸਾਹਿਬ, ਡੀਐਸਪੀ ਸਾਹਿਬ।
ਮੈਂ ਪਰਮਜੀਤ ਕੌਰ, ਹੁਸ਼ਿਆਰਪੁਰ ਦੀ ਰਹਿਣ ਵਾਲੀ ਹਾਂ। ਮੈਂ ਚਾਰ ਸਾਲਾਂ ਤੋਂ ਪੁਲਿਸ ਪ੍ਰਸ਼ਾਸਨ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹਾਂ, ਜਿਸ ਕਰਕੇ ਮੈਂ ਅ, ਅ, ਤੰਗ ਆ ਕੇ ਮੈਂ ਛੱਬੀ ਜਨਵਰੀ ਨੂੰ ਪਰੇਡ ਗਰਾਊਂਡ 'ਚ ਜਾ ਕੇ ਆਤਮਦਾਹ ਕਰੂੰਗੀ, ਕਿਉਂਕਿ ਅ, ਮੇਰੇ ਚਾਰ ਸਾਲਾਂ ਤੋਂ ਮੈਂ ਲਗਾਤਾਰ ਆਪਣੇ ਸਹੁਰੇ ਪਰਿਵਾਰ ਦੇ ਖਿਲਾਫ ਕੰਪਲੇਂਟਾਂ ਦੇ ਰਹੀ ਹਾਂ, ਜਿਸ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ ਔਰ ਅ, ਨਾ ਹੀ ਨਾਮ ਦਰਜ ਉਹਨਾਂ ਦੇ ਉੱਪਰ ਐਫ ਆਈ ਦਰਜ ਕੀਤੀ ਜਾ ਰਹੀ ਹੈ, ਜਿਸ ਜਿਹਦਾ ਕਾਰਨ ਹੈ ਕਿ ਅ- ਇਸ 'ਚ ਰਮਨ ਅਰੋੜਾ ਅ, ਤੇ D S P Parminder Singh special branch, ਜੋ ਪੂਰੀ ਮੇਰੇ ਸਹੁਰੇ ਪਰਿਵਾਰ ਦੀ ਸਪੋਰਟ ਕਰਦੇ ਪਏ ਹਨ ਔਰ ਉਹ ਮੇਰੀ ਕੰਪਲੇਂਟਾਂ 'ਤੇ ਕੋਈ ਕਾਰਵਾਈ ਨਹੀਂ ਅ, ਕਰ ਰਹੇ ਕਰਨ ਦੇ ਰਹੇ ਹਨ, ਜਿਸ ਅ, ਜਿਸ ਕਰਕੇ ਅਗਰ ਮੈਨੂੰ ਕੁਛ ਹੁੰਦਾ ਹੈ ਜਾਂ ਮੈਨੂੰ ਅ, ਅ, ਮੈਂ ਅਗਰ ਮ- ਅਗਰ ਮੈਨੂੰ ਕੁਛ ਵੀ ਹੁੰਦਾ ਹੈ ਤਾਂ ਇਹ ਅ, ਅ, ਰਮਨ ਅਰੋੜਾ ਅਤੇ ਡੀ ਐਸ ਪੀ ਪਰਮਿੰਦਰ ਸਿੰਘ ਜ਼ਿੰਮੇਵਾਰ ਹਨ। ਅ, ਅਗਰ ਮੈਨੂੰ ਗ੍ਰਿਫਤਾਰ ਵੀ ਕਰਦੇ ਹੈ ਇਸ ਸੰਬੰਧ ਵਿੱਚ ਤਾਂ ਮੈਂ ਜੇਲ੍ਹ 'ਚ ਵੀ ਆਪਣੇ, ਮਤਲਬ ਮੈਂ ਇਤਨੀ ਜ਼ਿਆਦਾ ਦੁਖੀ ਹੋ ਚੁੱਕੀ ਹਾਂ ਕਿ ਮੈਂ ਜੇਲ੍ਹ 'ਚ ਵੀ ਆਪਣੇ ਆਪ ਨੂੰ ਖਤਮ ਕਰ ਦੂੰਗੀ।
ਇਹ ਲਾਅ ਐਂਡ ਆਰਡਰ ਨੂੰ ਖਰਾਬ ਕਰ ਰਹੇ ਸੀਗੇ। ਇਹਨਾਂ ਨੇ, ਪਰਮਜੀਤ ਨਾਂ ਦੀ ਲੇਡੀ ਹੈ, ਉਹਨੇ ਇੱਕ ਧਮਕੀ ਪਾਈ ਹੈ ਕਿ ਮੈਂ ਆਤਮਦਾਹ ਕਰਾਂਗੀ, ਜਦ ਕਿ ਇਹਦਾ ਜਿਹੜਾ ਰਿਲੇਟਡ ਜਲੰਧਰ ਦੇ ਨਾਲ ਕੇਸ ਸੀਗਾ ਕੋਈ ਚਾਰ ਸੌ ਅਠਾਨਵੇਂ ਦਾ, ਆਪਣਾ ਇਹਨਾਂ ਦਾ ਘਰੇਲੂ ਕੋਈ ਡਿਸਪਿਊਟ ਹੈਗਾ, ਉਹਨੂੰ ਲੈ ਕੇ ਤੇ ਇਹ ਅੱਜ ਇਹਨਾਂ ਧਰਨੇ ਤੇ ਬੈਠੇ ਸੀ। ਉਹਦੇ 'ਚ ਇਹਨੇ ਇੱਕ ਧਮਕੀ ਦਿੱਤੀ ਹੈ ਕਿ ਮੈਂ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਵਾਲੇ ਦਿਨ ਆਤਮਦਾਹ ਕਰਾਂਗੀ, ਜਿਹੜਾ ਕਿ ਇਹਨੇ ਬਹੁਤ ਗਲਤ ਕੀਤਾ। ਉਸ ਚੀਜ਼ ਨੂੰ ਅਸੀਂ ਲੈ ਕੇ ਇਹਦਾ ਜਿਹੜਾ ਪ੍ਰੀਵੈਂਟਿਵ ਐਕਸ਼ਨ ਹੈਗਾ ਉਹ ਅਸੀਂ ਕੀਤਾ ਹੈਗਾ ਕਿ ਕੋਈ ਇਹਦੀ ਜਾਨ ਨੂੰ ਖਤਰਾ ਨਾ ਹੋਵੇ ਤੇ ਕਿਸੇ ਹੋਰ ਦੀ ਜਾਨ ਨੂੰ ਕੋਈ ਖਤਰਾ ਨਾ ਹੋਵੇ।
ਸਰ, ਇੱਕ ਸੋਸ਼ਲ ਮੀਡੀਆ ਤੇ ਰੂਮਰ ਚੱਲ ਰਿਹਾ ਕਿ ਕੋਈ ਚੋਰੀ ਨੂੰ ਲੈ ਕੇ ਬੈਠੇ ਸੀ।
ਨਹੀਂ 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 ਜੀ, ਕੋਈ ਨਹੀਂ। ਇਹਨਾਂ ਦਾ ਆਪਣਾ ਜ- ਅਮ, ਹੈਗਾ ਡਿਸਪਿਊਟ, ਆਪਣਾ ਡਿਸਪਿਊਟ ਹੈ ਇਹਨਾਂ ਦਾ, ਕੋਈ ਐਸੀ ਗੱਲ ਹੀ ਨਹੀਂ ਹੈਗੀ ਕਿ
ਸਰ, ਕਿੰਨੇ ਬੰਦੇ ਕਸਟਡੀ 'ਚ ਲਏ ਆ?
ਕਸਟਡੀ 'ਚ ਬਾਰਾਂ ਕੁ ਬੰਦੇ ਲਏ।
ਮਹਿਲਾ ਵੀ ਨਾਲ?
ਆਹ ਦੋ ਤਿੰਨ ਲੇਡੀ।
ਤੇ ਜਿਹਨੇ ਧਮਕੀ ਦਿੱਤੀ ਸੀ, ਉਹ ਵੀ ਲੇਡੀਜ਼ ਨਾਲ ਹੀ?
ਹਾਂ, ਉਹ ਲੇਡੀ, ਉਹਦਾ ਤਾਂ ਮੇਨ ਰੋਲ ਹੈ।
ਪਰ ਜੇ ਕਿ ਦੇਖਿਆ ਜਾਵੇ ਤਾਂ ਜਲੰਧਰ ਤੁਸੀਂ ਕਿਹਾ ਡਿਸਪਿਊਟ ਦਾ ਕੇਸ ਚੱਲਦਾ ਪਿਆ, ਤੇ ਫਿਰ ਇੱਥੇ ਧਰਨਾ ਕਿਉਂ ਦੇ ਰਹੇ ਸੀ?
ਅਨਸੈਸਰੀ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਲਈ, ਜਦ ਕਿ ਉੱਥੇ ਇਹਦੇ ਇਨਲਾਜ਼ ਹੈਗੇ ਨੇ, ਉਹਨਾਂ ਦਾ ਪ੍ਰਾਪਰਟੀ ਦਾ ਕੋਈ ਆਪਣਾ ਡਿਸਪਿਊਟ ਹੈ ਘਰੇਲੂ, ਉਹਨੂੰ ਲੈ ਕੇ ਤੇ ਸਾਡੇ ਕੋਲ ਤੁਰੇ ਆਏ ਨੇ।
ਇਹਨਾਂ ਦੇ ਉੱਤੇ ਕੋਈ ਐਫ ਆਈ ਆਰ ਦਰਜ ਕੀਤੀ ਗਈ?
ਅਸੀਂ ਪ੍ਰੀਵੈਂਟਿਵ ਐਕਸ਼ਨ ਕਰ ਰਹੇ ਹਾਂ ਤੇ ਜੋ ਲੀਗਲ ਐਕਸ਼ਨ ਬਣਦਾ ਅਸੀਂ ਕਰ ਰਹੇ ਹਾਂ।
ਠੀਕ।
ਠੀਕ ਹੈ।